ਇਸੇ ਧਰਤੀ ਤੇ ਸਤਿਗੁਰੂ ਜੀਆਂ ਨੂੰ ਜਹਾਂਗੀਰ ਵੱਲੋਂ ਕੈਦ ਕੀਤਾ ਗਿਆ ਸੀ। ਇਹ ਕਿਲ੍ਹਾ ਇੱਕ ਇਹੋ ਜਿਹਾ ਕਿਲ੍ਹਾ ਸੀ ਜਿੱਥੇ ਲੋਕਾਂ ਦੀ ਧਾਰਨਾ ਬਣੀ ਹੋਈ ਸੀ, ਜਿਹੜਾ ਵੀ ਰਾਜਾ ਇਹ ਕਿਲ੍ਹੇ ਵਿੱਚ ਚਲਿਆ ਜਾਂਦਾ ਉਹਦਾ ਮੁਰਦਾ ਸਰੀਰ ਆਉਂਦਾ ਸੀ, ਉਹ ਕਦੇ ਜਿਉਂਦਾ ਨਹੀਂ ਸੀ ਆਉਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ।
ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ। ਹੁਣ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਬੰਦੀ ਛੋੜ, ਗਵਾਲੀਅਰ ਦੀ ਧਰਤੀ ਤੇ ਇਹ ਪਾਵਨ ਪਵਿੱਤਰ ਸਥਾਨ ਹੈ। ਅਸੀਂ ਵੀ ਦਰਸ਼ਨ ਕਰਾਂਗੇ, ਨਾਲ ਨਾਲ ਆਪ ਜੀ ਨੇ ਸਾਡੇ ਦਰਸ਼ਨ ਕਰਨੇ ਹਨ। ਤੇ ਸਾਹਮਣੇ ਆਪ ਜੀ ਨਿਸ਼ਾਨ ਸਾਹਿਬ ਵੇਖ ਰਹੇ ਹੋ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਆਪ ਜੀ ਨਾਲ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ, ਬਹੁਤ ਹੀ ਸੋਹਣਾ ਅਸਥਾਨ ਬਣਿਆ ਹੋਇਆ ਹੈ ਤੇ ਨਾਲ ਨਾਲ ਤੁਹਾਨੂੰ ਹੁਣ ਅਸੀਂ ਇਤਿਹਾਸ ਵੀ ਸਰਵਣ ਕਰਾਵਾਂਗੇ। ਇਸੇ ਧਰਤੀ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਛੇਵੇਂ ਗੁਰੂ ਨਾਨਕ ਸਤਿਗੁਰੂ ਜੀਆਂ ਨੂੰ ਜਹਾਂਗੀਰ ਵੱਲੋਂ ਕੈਦ ਕੀਤਾ ਗਿਆ ਸੀ। ਕਿਲ੍ਹੇ ਦੇ ਨਾਲ ਹੀ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਆਪ ਜੀ ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ, ਫਿਰ ਤੁਹਾਨੂੰ ਕਿਲ੍ਹੇ ਵੱਲ ਵੀ ਲੈ ਕੇ ਜਾਂਦੇ ਹਾਂ, ਉੱਥੇ ਵੀ ਦਰਸ਼ਨ ਕਰਾਉਂਦੇ ਹਾਂ। ਜਹਾਂਗੀਰ ਬਾਦਸ਼ਾਹ ਵੱਲੋਂ ਇਸ ਕਿਲ੍ਹੇ ਵਿੱਚ ਚੋਰ ਠੱਗ ਕੈਦ ਨਹੀਂ ਸੀ ਕੀਤੇ ਹੋਏ। ਇਹ ਕਿਲ੍ਹੇ ਵਿੱਚ ਉਹਨਾਂ ਲੋਕਾਂ ਨੂੰ ਕੈਦ ਕੀਤਾ ਜਾਂਦਾ ਸੀ ਜਿਹੜੇ ਰਾਜੇ ਸਰਕਾਰ ਦੇ ਬਾਗੀ ਹੁੰਦੇ ਸਨ। ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੂੰ ਇਸ ਕਿਲ੍ਹੇ ਵਿੱਚ ਕਿਉਂ ਕੈਦ ਕੀਤਾ? ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਬਾਬਾ ਬੁੱਢਾ ਸਾਹਿਬ ਨੂੰ ਆਖਿਆ, ਬਾਬਾ ਜੀ ਹੁਣ ਜਿੱਥੇ ਤੁਸੀਂ ਮੈਨੂੰ ਸੇਲੀ ਟੋਪੀ ਪਹਿਨਾਣੀ ਆ, ਉੱਥੇ ਨਾਲ ਮੈਨੂੰ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਵੀ ਪਹਿਨਾਓ। ਤੇ ਸੰਗਤ ਨੂੰ ਮਹਾਰਾਜ ਨੇ ਹੁਕਮ ਕੀਤਾ, ਸੰਗਤ ਜੀ ਹੁਣ ਜਿੱਥੇ ਤੁਸੀਂ ਮਾਇਆ ਭੇਟਾ ਕਰਦੇ ਹੋ, ਉੱਥੇ ਸੋਹਣੇ ਸੋਹਣੇ ਸ਼ਾਸਤਰ ਵੀ ਸਾਨੂੰ ਭੇਟਾ ਕਰਨੇ ਆ, ਨਾਲ ਨਾਲ ਆਪਣੀਆਂ ਜਵਾਨੀਆਂ ਵੀ ਭੇਟਾ ਕਰਨੀਆਂ। ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਨੇ ਜਿੱਥੇ ਦਿੱਲੀ ਦਾ ਤਖਤ ਲੱਗਦਾ ਸੀ, ਦਿੱਲੀ ਦੇ ਤਖਤ ਤੋਂ ਉੱਚਾ ਤਖਤ ਅਕਾਲ ਤਖਤ ਸਾਹਿਬ ਬਣਾਇਆ। ਇਸੇ ਤਰ੍ਹਾਂ ਦੇ ਹੋਰ ਵੀ ਬੜੇ ਅਨੇਕਾਂ ਕਾਰਨ ਸਨ ਜਿਨ੍ਹਾਂ ਕਾਰਨਾਂ ਕਰਕੇ ਜਹਾਂਗੀਰ ਨੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਨੂੰ ਆਗਰੇ ਦੀ ਧਰਤੀ ਤੇ ਆਪਣੇ ਕੋਲ ਸੱਦਿਆ। ਕਹਿੰਦਾ, ਮਹਾਰਾਜ ਜੀ ਮੇਰੇ ਨਾਲ ਵਿਚਾਰ ਕਰੋ। ਵਿਚਾਰ ਕਰਨ ਦੇ ਬਹਾਨੇ ਸਤਿਗੁਰੂ ਜੀਆਂ ਨੂੰ ਆਪਣੇ ਕੋਲ ਸੱਦ ਕੇ ਉਹਨੇ ਗਵਾਲੀਅਰ ਦੀ ਧਰਤੀ ਤੇ ਸਤਿਗੁਰੂ ਜੀਆਂ ਨੂੰ ਕੈਦ ਕਰਵਾਇਆ। ਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਗਵਾਲੀਅਰ ਦੀ ਧਰਤੀ ਤੇ ਪਹੁੰਚੇ, ਇਹ ਕਿਲ੍ਹਾ ਇੱਕ ਇਹੋ ਜਿਹਾ ਕਿਲ੍ਹਾ ਸੀ ਜਿੱਥੇ ਲੋਕਾਂ ਦੀ ਧਾਰਨਾ ਬਣੀ ਹੋਈ ਸੀ, ਜਿਹੜਾ ਵੀ ਰਾਜਾ ਇਹ ਕਿਲ੍ਹੇ ਵਿੱਚ ਚਲਿਆ ਜਾਂਦਾ ਉਹਦਾ ਮੁਰਦਾ ਸਰੀਰ ਆਉਂਦਾ ਸੀ, ਉਹ ਕਦੇ ਜਿਉਂਦਾ ਨਹੀਂ ਸੀ ਆਉਂਦਾ।
ਕਿਉਂਕਿ ਖਾਣੇ ਦੇ ਵਿੱਚ ਥੋੜ੍ਹਾ ਥੋੜ੍ਹਾ ਜ਼ਹਿਰ ਪਾ ਕੇ ਦਿੱਤਾ ਜਾਂਦਾ ਸੀ, ਜਿਹਦੇ ਨਾਲ ਹੌਲੀ ਹੌਲੀ ਰਾਜਿਆਂ ਦੀ ਮੌਤ ਹੋ ਜਾਂਦੀ ਸੀ। ਪਾਣੀ ਦੇ ਵਿੱਚ ਵੀ ਜ਼ਹਿਰ ਮਿਲਾਇਆ ਜਾਂਦਾ। ਇਸ ਕਿਲ੍ਹੇ ਵਿੱਚ ਇੱਕ ਦਰੋਗਾ ਸੀ ਜਿਹਦਾ ਇਤਿਹਾਸ ਵਿੱਚ ਨਾਮ ਆਇਆ ਹਰੀਦਾਸ, ਜਿਹੜਾ ਸਤਿਗੁਰੂ ਜੀਆਂ ਦਾ ਪ੍ਰੇਮੀ ਵੀ ਬਣਿਆ। ਮਹਾਰਾਜ ਸੱਚੇ ਪਾਤਸ਼ਾਹ ਨੂੰ ਉਹਨੇ ਆਖਿਆ ਸੀ, ਮਹਾਰਾਜ ਤੁਸੀਂ ਪ੍ਰਸ਼ਾਦਾ ਨਾ ਛਕਿਓ, ਇੱਥੇ ਜਲ ਨਾ ਛਕਿਓ। ਮਹਾਰਾਜ ਨੇ ਆਖਿਆ ਕਿਉਂ? ਕਹਿੰਦਾ ਮਹਾਰਾਜ ਜੀ ਜਹਾਂਗੀਰ ਨੇ ਇਸ ਪਾਣੀ ਵਿੱਚ ਜ਼ਹਿਰ ਮਿਲਾਇਆ ਹੋਇਆ, ਇਸ ਕਰਕੇ ਮਹਾਰਾਜ ਨੇ ਉੱਥੇ ਪ੍ਰਸ਼ਾਦਾ ਨਹੀਂ ਸੀ ਛਕਿਆ। ਆਹ ਤੁਸੀਂ ਸਾਹਮਣੇ ਉਹ ਕਿਲ੍ਹੇ ਦੇ ਦਰਸ਼ਨ ਕਰ ਰਹੇ ਹੋ, ਇਹ ਹੈ ਉਹ ਕਿਲ੍ਹਾ, ਬਹੁਤ ਵੱਡਾ ਕਿਲ੍ਹਾ, ਬਹੁਤ ਵੱਡੀ ਜਗ੍ਹਾ ਵਿੱਚ ਫੈਲਿਆ ਹੋਇਆ ਹੈ। ਤੇ ਹੁਣ ਆਓ ਨਾਲ ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜਿਨ੍ਹਾਂ ਥੰਮਾਂ ਦੇ ਨਾਲ 52 ਰਾਜਿਆਂ ਨੂੰ ਜਹਾਂਗੀਰ ਨੇ ਬੰਨ੍ਹਿਆ ਹੋਇਆ ਸੀ। ਆਹ ਰਸਤਾ ਜਾ ਰਿਹਾ ਜੀ, ਹੁਣ ਅਸੀਂ ਪੌੜੀਆਂ ਚੜ੍ਹਾਂਗੇ। ਪੌੜੀਆਂ ਚੜ੍ਹ ਕੇ ਉਹ ਸਾਹਮਣੇ ਜਿਹੜੇ ਤੁਸੀਂ ਥੰਮ ਵੇਖ ਰਹੇ ਹੋ, ਥੰਮੜੇ ਵੇਖ ਰਹੇ ਹੋ, ਪੀਲੇ ਪੀਲ ਪਾਵੇ ਵੇਖ ਰਹੇ ਹੋ, ਇਹਨਾਂ ਥੰਮਾਂ ਦੇ ਨਾਲ ਜਹਾਂਗੀਰ ਨੇ ਉਹਨਾਂ 52 ਰਾਜਿਆਂ ਨੂੰ ਬੰਨ੍ਹਿਆ ਹੋਇਆ ਸੀ। ਇਹ 52 ਥੰਮੜੇ ਹਨ ਜੀ, ਇਹਨਾਂ ਥੜਿਆਂ ਦੇ ਨਾਲ ਉਹਨਾਂ ਰਾਜਿਆਂ ਨੂੰ ਬੰਨ੍ਹਿਆ ਹੋਇਆ ਸੀ। ਜਦੋਂ ਰਾਜਿਆਂ ਨੇ ਵੇਖਿਆ ਵੀ ਧੰਨ ਗੁਰੂ ਹਰਗੋਬਿੰਦ ਮਹਾਰਾਜ ਛੇਵੇਂ ਗੁਰੂ ਨਾਨਕ ਇਸ ਕਿਲ੍ਹੇ ਅੰਦਰ ਆ ਗਏ, ਤੇ ਉਹਨਾਂ ਰਾਜਿਆਂ ਨੂੰ ਵੀ ਆਸ ਦੀ ਕਿਰਨ ਬੱਝ ਗਈ ਵੀ ਹੁਣ ਅਸੀਂ ਇਹ ਕਿਲ੍ਹੇ ਚੋਂ ਜਿਉਂਦੇ ਵਾਪਸ ਜਾ ਸਕਦੇ ਹਾਂ। ਬਾਬਾ ਬੁੱਢਾ ਜੀ ਸੰਗਤ ਨੂੰ ਨਾਲ ਲੈ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਇੱਥੇ ਗਵਾਲੀਅਰ ਦੀ ਧਰਤੀ ਤੇ ਆਉਂਦੇ ਆ, ਤੇ ਦੂਜੇ ਪਾਸੇ ਭਾਈ ਬਿਧੀ ਚੰਦ ਜੀ, ਭਾਈ ਪੈੜਾ ਜੀ ਬੱਬਰ ਸ਼ੇਰ ਦਾ ਰੂਪ ਧਾਰਨ ਕਰਕੇ ਰਾਤ ਨੂੰ ਜਹਾਂਗੀਰ ਨੂੰ ਡਰਾਉਂਦੇ ਐ, ਤੇ ਜਹਾਂਗੀਰ ਬਹੁਤ ਡਰ ਜਾਂਦਾ। ਜਹਾਂਗੀਰ ਨੂੰ ਇਹ ਲੱਗਦਾ ਵੀ ਮੇਰੀ ਮੌਤ ਹੁਣ ਨੇੜੇ ਆ ਗਈ। ਸਾਈਂ ਮੀਆਂ ਮੀਰ ਜੀ ਆਖਦੇ ਐ, ਐ ਜਹਾਂਗੀਰ, ਜੇ ਤੂੰ ਬਚਣਾ ਚਾਹੁੰਦਾ ਹੈ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਨੂੰ ਰਿਹਾ ਕਰ। ਜਹਾਂਗੀਰ ਨੇ ਹੁਕਮ ਕਰ ਦਿੱਤਾ ਗੁਰੂ ਸਾਹਿਬ ਨੂੰ ਰਿਹਾ ਕਰਨ ਦਾ, ਤੇ ਮਹਾਰਾਜ ਨੇ ਆਖਿਆ ਜਹਾਂਗੀਰ ਨੂੰ ਵੀ ਅਸੀਂ ਇਕੱਲਿਆਂ ਨੇ ਕਿਲ੍ਹੇ ਚੋਂ ਨਹੀਂ ਜਾਣਾ, ਅਸੀਂ ਇਹਨਾਂ 52 ਰਾਜਿਆਂ ਨੂੰ ਵੀ ਨਾਲ ਲੈ ਕੇ ਜਾਵਾਂਗੇ। ਆਹ ਸਾਹਮਣੇ ਤੁਸੀਂ ਖੂਹ ਵੇਖ ਰਹੇ ਹੋ, ਇਹ ਖੂਹ ਦੇ ਪਾਣੀ ਵਿੱਚ ਵੀ ਜ਼ਹਿਰ ਮਿਲਾਇਆ ਹੋਇਆ ਸੀ, ਕਿਉਂਕਿ ਰਾਜੇ ਜਦੋਂ ਇਹ ਪਾਣੀ ਪੀਣ ਤੇ ਸਹਿਜੇ ਸਹਿਜੇ ਉਹਨਾਂ ਦੀਆਂ ਹੱਡੀਆਂ ਖੁਰਦੀਆਂ ਜਾਣ ਤੇ ਉਹਨਾਂ ਦੀ ਮੌਤ ਹੋ ਜਾਏ। ਮਹਾਰਾਜ ਨੇ ਆਖਿਆ ਜਹਾਂਗੀਰ ਅਸੀਂ ਇਕੱਲਿਆਂ ਨੇ ਨਹੀਂ ਜਾਣਾ, ਅਸੀਂ ਇਹਨਾਂ ਰਾਜਿਆਂ ਨੂੰ ਵੀ ਰਿਹਾ ਕਰਕੇ ਲੈ ਕੇ ਜਾਵਾਂਗੇ। ਤੇ ਜਹਾਂਗੀਰ ਨੇ ਆਖਿਆ ਮਹਾਰਾਜ ਜਿਹੜਾ ਵੀ ਤੁਹਾਡਾ ਪੱਲਾ ਫੜ ਕੇ ਕਿਲ੍ਹੇ ਵਿੱਚੋਂ ਬਾਹਰ ਆ ਜਾਏਗਾ ਉਹਨੂੰ ਮੈਂ ਰਿਹਾ ਕਰ ਦਿਆਂਗਾ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ 52 ਕਲੀਆਂ ਵਾਲਾ ਫਿਰ ਚੋਲਾ ਤਿਆਰ ਕਰਵਾਇਆ, ਤੇ ਉਹ 52 ਕਲੀਆਂ ਨੂੰ ਫੜ ਕੇ ਕੱਲੇ ਕੱਲੇ ਰਾਜੇ ਨੇ ਕੱਲੀ ਕੱਲੀ ਕਲੀ ਨੂੰ ਫੜ ਕੇ ਇਹ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਾਹਰ ਆਏ। ਮਹਾਰਾਜ ਨੇ 52 ਰਾਜਿਆਂ ਨੂੰ ਰਿਹਾ ਕਰਵਾਇਆ। ਸਾਹਮਣੇ ਤੁਸੀਂ ਕਿਲ੍ਹਾ ਵੇਖ ਰਹੇ ਹੋ, ਵੇਖੋ ਕਿੱਡਾ ਵੱਡਾ ਕਿਲ੍ਹਾ ਹੈ ਇਹ ਗਵਾਲੀਅਰ ਦਾ ਕਿਲ੍ਹਾ, ਬਹੁਤ ਉੱਚਾ ਕਿਲ੍ਹਾ ਬਣਿਆ ਹੋਇਆ, ਹੇਠਾਂ ਪੂਰਾ ਗਵਾਲੀਅਰ ਸ਼ਹਿਰ ਵਿਖਦਾ। ਇੱਥੇ ਬਲੌਗ ਦੀ ਸਮਾਪਤੀ ਹੈ। ਆਪ ਜੀ ਦਾ ਧੰਨਵਾਦ ਹੈ ਵੀਡੀਓ ਦੇ ਨਾਲ ਜੁੜੇ ਰਹਿਣ ਵਾਸਤੇ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।